ਬਾਈ ਸਤਿ ਸ੍ਰੀ ਅਕਾਲ, ਮੇਰਾ ਨਾਮ ਮਨਦੀਪ ਸਿੰਘ, ਪਿੰਡ ਬੀਂਬੜ, ਡਾਕਖਾਨਾ ਮਾਝੀ, ਤਹਿਸੀਲ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ। ਆਹ Rotavator ਲਿੱਤਾ ਜੀ, ਅੱਠ ਫੁੱਟ ਹੈ ਜੀ, agrizone ਤੋਂ ਜੀ। ਬਹੁਤ ਵਧੀਆ ਰਿਸਪੌਂਸ ਹੈ ਜੀ ਇਹਦਾ। ਇਹ ਘੱਟੋ ਘੱਟ ਆਪਾਂ ਜੀ ਤੀਹ ਪੈਂਤੀ ਕਿੱਲਿਆਂ ਦੀ ਖੇਤੀ ਕਰਦੇ ਹਾਂ ਜੀ, ਨਾਲ ਡੇਢ ਦੋ ਸੌ ਵਿੱਘਾ ਕਿਰਾਏ 'ਤੇ ਕਰੀਦਾ ਜੀ। ਪਹਿਲਾਂ ਆਪਾਂ ਹੋਰ ਵੀ ਸੰਦ ਲਿੱਤੇ ਆ ਜੀ agrizone ਤੋਂ, ਫੈਕਟਰੀ ਵੀ ਜਾ ਕੇ ਆਏ ਹਾਂ ਜੀ, ਫੈਕਟਰੀ 'ਚ ਵੀ ਵਧੀਆ ਰਿਸਪੌਂਸ ਹੈ ਜੀ। ਸਾਰਾ ਉੱਪਰ ਤੋਂ ਲੈ ਕੇ ਗੇਅਰ ਬਾਕਸ, ਸਾਰੀਆਂ ਗਰਾਰੀਆਂ, ਪੱਤੀਆਂ ਅਤੇ ਨਟ ਨੁਟ ਸਾਰੇ, ਸ਼ੌਕਰ ਵਗੈਰਾ ਸਾਰਾ ਕੁਛ ਕੰਪਨੀ ਦੇ ਵਿੱਚ ਬਣਦਾ ਹੈ, ਰੰਗ ਤੱਕ ਵੀ ਕੰਪਨੀ ਦੇ ਵਿੱਚ ਹੁੰਦਾ ਹੈ ਅਤੇ ਬਹੁਤ ਵਧੀਆ ਰਿਸਪੌਂਸ ਹੈ ਬਾਈ, ਸਾਰੇ ਸੰਦਾਂ ਦਾ ਬਹੁਤ ਵਧੀਆ ਰਿਸਪੌਂਸ ਹੈ ਜੀ ਇਹਨਾਂ ਦੇ। ਮੈਂ ਇਹ ਕਹਿਣਾ ਚਾਹੁੰਦਾ ਜੀ, ਵੱਧ ਤੋਂ ਵੱਧ agrizone ਦੇ ਸੰਦ ਲਓ ਜੀ। ਸਰਵਿਸ ਘਰ ਹੁੰਦੀ ਹੈ ਜੀ ਇਹਨਾਂ ਦੀ, ਇੱਕ ਫੋਨ 'ਤੇ ਘਰ ਤੱਕ ਪਹੁੰਚਦੇ ਨੇ ਜੀ। ਠੀਕ ਹੈ ਜੀ, ਹਾਲੇ ਤੱਕ ਆਪਾਂ ਨੇ ਆਪਣੇ ਵੱਲੋਂ ਤੇ ਕੋਈ ਕੰਪਲੇਂਟ ਨਹੀਂ ਹੈਗੀ ਜੀ ਇਹਦੀ। ਠੀਕ ਹੈ, ਬਹੁਤ ਵਧੀਆ ਉਹ ਹੈ ਜੀ ਰਿਸਪੌਂਸ ਇਹਨਾਂ ਦਾ ਜੀ।
agrizone ਕੰਪਨੀ ਦੇ ਹੋਰ ਸਾਰੇ ਖੇਤੀਬਾੜੀ ਸੰਦਾਂ ਬਾਰੇ ਵਧੇਰੇ ਜਾਣਕਾਰੀ ਲੈਣ ਲਈ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਕਰੋ।